ਪੈਂਹਠ ਸੌ ਤੋਂ ਬੈੱਡ ਸਟਾਰਟ ਹੋ ਜਾਂਦੇ ਆ ਸ਼ਹਿਰ ਬਰਨਾਲੇ ਦੇ ਵਿੱਚ। ਬਾਈ ਜੀ, ਇਹ ਸਹੀ ਗੱਲ ਹੈ?
ਜੀ ਹਾਂ, ਆਹ ਬੈੱਡ ਦੀ ਆਪਾਂ ਗੱਲ ਕਰੀਏ ਐਕਚੁਅਲ ਪ੍ਰਾਈਸਿਸ ਦੀ, ਇਹ ਤੇਰਾਂ ਹਜ਼ਾਰ ਰੁਪਏ ਦਾ ਬੈੱਡ ਅਸੀਂ ਆਪ ਸੇਲ ਕਰਦੇ ਰਹੇ ਹਾਂ, ਸਿਰਫ ਤੇ ਸਿਰਫ ਪੈਂਹਠ ਸੌ ਰੁਪਏ ਦਾ, ਕਿਉਂਕਿ ਪੰਜਾਹ ਪਰਸੈਂਟ ਦਾ ਡਿਸਕਾਊਂਟ ਲਾਤਾ ਇਹਦੇ ਵਿੱਚ।
ਠੀਕ ਹੈ ਜੀ। ਇਹ ਇੰਨੇ ਸਸਤੇ ਕਿਵੇਂ ਲਾਏ ਹੋਏ ਨੇ ਵੀਰੇ?
ਇਹ ਕੰਡੀਸ਼ਨ ਜਿਹੜੀ ਤੁਸੀਂ ਦੇਖ ਰਹੇ ਹੋ, ਕੰਡੀਸ਼ਨ ਇਹਦੀ ਆਹੀ ਸੇਮ ਰਹਿਣ ਵਾਲੀ ਹੈਗੀ। ਅਸੀਂ ਸਟਾਕ ਕਲੀਅਰ ਕਰਨਾ, ਇਹਦੇ ਨਾਲ ਦਾ ਤੁਹਾਨੂੰ ਇਹ ਇੱਕੋ ਇੱਕ ਪੀਸ ਮਿਲੂਗਾ।
ਠੀਕ ਹੈ ਜੀ।
ਉੱਤੇ ਚੜ੍ਹ ਕੇ ਦਿਖਾਉਂਦਾ, ਕੁਆਲਿਟੀ ਇਹਦੀ ਜਮਾ ਪੂਰੀ ਪ੍ਰੀਮੀਅਮ ਰਹਿਣ ਵਾਲੀ ਹੈਗੀ। ਤੇ ਜਿਵੇਂ ਦਾ ਇਹ ਇੱਕ ਪੀਸ ਪਿਆ, ਇਹ ਇੱਕੋ ਹੀ ਆ ਸਾਡੇ ਕੋਲ।
ਠੀਕ ਹੈ ਜੀ।
ਇਹ ਤੋਂ ਇਲਾਵਾ ਜਿਵੇਂ ਹੁਣ ਇਹ ਸੇਲ ਹੋ ਗਿਆ, ਇਸ ਜਗ੍ਹਾ ਤੇ ਕੋਈ ਹੋਰ ਪੀਸ ਆ ਜਾਣਾ ਵੀ।
ਠੀਕ ਹੈ ਜੀ।
ਹਾਂ, ਸਾਡੇ ਕੋਲ ਸਟਾਕ ਆਹੀ ਆ, ਬਾਕੀ ਤੁਸੀਂ ਚੈੱਕ ਵੀ ਕਰ ਸਕਦੇ ਹੋ। ਜਿਵੇਂ ਆਹ ਆ ਗਿਆ ਆਪਣੇ ਕੋਲੇ ਕਾਰਵਿੰਗ ਵਾਲਾ ਬੈੱਡ ਆ ਗਿਆ ਸਾਰਾ। ਇਹਦੀ ਆਪਾਂ ਐਕਚੁਅਲ ਪ੍ਰਾਈਸ ਦੀ ਗੱਲ ਕਰੀਏ ਵੀ ਇਹ ਇੱਕ ਲੱਖ ਰੁਪਏ ਦਾ ਆਪਾਂ ਸੇਲ ਕਰ ਦਿਆਂਗੇ।
ਠੀਕ ਹੈ ਜੀ।
ਮਾਰਕੀਟ ਦੇ ਵਿੱਚ ਪ੍ਰਾਈਸ ਇਹਦਾ ਇਸ ਤੋਂ ਵੀ ਜ਼ਿਆਦਾ, ਪਰ ਇਹਦੇ ਉੱਤੇ ਪੰਜਾਹ ਪਰਸੈਂਟ ਡਿਸਕਾਊਂਟ ਦੇ ਨਾਲ ਸਿਰਫ ਪੰਜਾਹ ਹਜ਼ਾਰ ਰੁਪਏ ਦਾ ਇਹ ਬੈੱਡ ਰਹਿ ਗਿਆ। ਹਾਈਡ੍ਰੋਲਿਕ ਇਹਦੇ ਵਿੱਚ ਲੱਗੇ ਹੋਏ ਨੇ, ਬਸ ਹੱਥ ਨਾਲ ਚੱਕੋ ਤੇ ਉੱਪਰ ਹੋ ਗਿਆ ਬੈੱਡ। ਕੁਆਲਿਟੀ ਦੀ ਸਰਾ।
ਠੀਕ ਹੈ ਬਈ। ਆ ਡਾਈਨਿੰਗ ਵੀਰੇ?
ਡਾਈਨਿੰਗ ਟੇਬਲ ਇਹ ਬਈ ਛੇ ਸੀਟਰ ਡਾਈਨਿੰਗ ਟੇਬਲ ਆ, ਛਪੰਜਾ ਹਜ਼ਾਰ ਰੁਪਏ ਦਾ, ਪੰਜਾਹ ਪਰਸੈਂਟ ਡਿਸਕਾਊਂਟ ਲੱਗ ਗਿਆ।
ਹਾਂਜੀ। ਠੀਕ ਹੈ ਜੀ।
ਇਹ ਟੇਬਲ ਦੇ ਨਾਲ, ਗਲਾਸ ਦੇ ਨਾਲ ਤੇ ਛੇ ਚੇਅਰਾਂ ਨਾਲ ਸਿਰਫ ਅਠਾਈ ਹਜ਼ਾਰ ਰੁਪਏ ਦੇ ਵਿੱਚ ਮਿਲ ਜੂ ਤੁਹਾਨੂੰ। ਹਾਂ, ਵਿੱਚ ਵਿਦ ਗਲਾਸ ਆ।
ਗਲਾਸ ਵੀ ਵਿੱਚ ਹੀ ਦਿਓਗੇ ਟੇਬਲ ਵਾਲਾ?
ਜਿਹੜੀ ਤੁਸੀਂ ਕੰਡੀਸ਼ਨ ਦੇਖ ਰਹੇ ਹੋ, ਬ੍ਰਾਂਡ ਨਿਊ ਕੰਡੀਸ਼ਨ ਹੈ, ਇਹਦੇ ਵਿੱਚ ਕੋਈ ਵੀ ਦਿੱਕਤਬਾਜ਼ੀ ਨਹੀਂ ਹੈਗੀ।
ਠੀਕ ਹੈ ਜੀ। ਠੀਕ ਹੈ ਜੀ।
ਉਸੇ ਤਰ੍ਹਾਂ ਸੇਮ ਇਹਦਾ ਪ੍ਰਾਈਸ ਆ ਗਿਆ, ਇਹ ਵੀ ਸੇਮ ਤੁਹਾਨੂੰ ਅਠਾਈ ਹਜ਼ਾਰ ਰੁਪਏ ਦੇ ਵਿੱਚ ਮਿਲ ਜਾਣਾਗਾ।
ਠੀਕ ਹੈ ਜੀ।
ਇਹ ਜਿਵੇਂ ਦੇ ਤੁਹਾਨੂੰ ਪੀਸ ਦਿਖ ਰਿਹਾ, ਇਹ ਤੁਹਾਨੂੰ ਇੱਕੋ ਇੱਕ ਪੀਸ ਦੇਖਣਗੇ। ਜੇ ਇਹ ਸੇਲ ਆਊਟ ਹੋ ਗਿਆ, ਇਹ ਪੀਸ ਨਹੀਂ ਮਿਲਣਾ ਤੁਹਾਨੂੰ।
ਠੀਕ ਹੈ ਜੀ।
ਇਹਦੀ ਜਗ੍ਹਾ ਹੋਰ ਆਪਣੇ ਕੋਲ ਹੋਰ ਵੀ ਕਾਫੀ ਸਾਰਾ ਫਰਨੀਚਰ ਪਿਆ ਹੈਗਾ ਇਸ ਤਰ੍ਹਾਂ।
ਸਟਾਕ ਹੈਗਾ ਆਪਣੇ ਕੋਲ ਵਧੀਆ?
ਹਾਂ, ਸਟਾਕ ਆਪਣੇ ਕੋਲ ਵਾਧੂ ਪਿਆ, ਪਰ ਜਿਵੇਂ ਤੁਸੀਂ ਦੇਖ ਰਹੇ ਹੋ ਇਹਦੇ ਨਾਲ ਦਾ ਇੱਕੋ ਹੀ ਪੀਸ ਆਪਣੇ ਕੋਲੇ।
ਠੀਕ ਹੈ ਜੀ।
ਇਹ ਆਪਾਂ ਦੋ ਮਹੀਨਿਆਂ ਦੀ ਆਫਰ ਲਾਈ ਹੋਈ ਆ, ਆਪਾਂ ਸਟਾਕ ਹੀ ਕਲੀਅਰ ਕਰਨਾ ਸਾਰਾ।
ਠੀਕ ਹੈ ਜੀ।
ਉਸੇ ਤਰ੍ਹਾਂ ਜਿਵੇਂ ਆਹ ਦੇਖ ਰਹੇ ਹੋ, ਇਹ ਵੀ ਟਾਲੀ ਦੇ ਵਿੱਚ ਬਣਿਆ ਹੋਇਆ ਸਾਰਾ, ਬ੍ਰਾਂਡ ਨਿਊ, ਇਹਨਾਂ ਦੀ ਸਾਰਿਆਂ ਦੀ ਕੰਡੀਸ਼ਨ ਆ, ਮਾਈਨਰ ਵੀ ਦਿੱਕਤਬਾਜ਼ੀ ਹੈ ਨਹੀਂ।
ਠੀਕ ਹੈ ਜੀ।
ਅੱਜ ਮੇਰੇ ਕੋਲ ਤੁਸੀਂ ਦੇਖ ਸਕਦੇ ਹੋ ਪੰਜਾਹ ਪਰਸੈਂਟ ਦਾ ਡਿਸਕਾਊਂਟ ਲੱਗਿਆ, ਬਵੰਜਾ ਹਜ਼ਾਰ ਰੁਪਏ ਦਾ, ਸਿਰਫ ਛੱਬੀ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਇਹ ਛੇ ਸੀਟਰ ਡਾਈਨਿੰਗ ਟੇਬਲ ਮਿਲ ਜੂ।
ਠੀਕ ਹੈ ਜੀ।
ਤੇ ਇਹ ਇਦੂ ਨਾਲ ਦਾ ਆ ਆ ਗਿਆ, ਇਹ ਵੀ ਤੁਹਾਨੂੰ ਸੇਮ ਪੰਜਾਹ ਪਰਸੈਂਟ ਲੈਸ ਤੇ ਸਿਰਫ ਪੰਤਾਲੀ ਸੌ ਰੁਪਏ ਦੇ ਵਿੱਚ ਮਿਲ ਜੂਗਾ। ਸੇਮ ਵਰਕ ਕਰ ਰਿਹਾ, ਕੋਈ ਵੀ ਦਿੱਕਤਬਾਜ਼ੀ ਨਹੀਂ ਹੈਗੀ। ਤੇ ਉਸੇ ਤਰ੍ਹਾਂ ਆ ਆ ਗਿਆ ਜਮਾਂ ਬ੍ਰਾਂਡ ਨਿਊ ਕੰਡੀਸ਼ਨ ਦੇ ਵਿੱਚ, ਇਹ ਛੇ ਸੀਟਰ ਮਿਲ ਜੂ ਤੁਹਾਨੂੰ ਡਾਈਨਿੰਗ ਟੇਬਲ ਸਿਰਫ ਤੇ ਸਿਰਫ ਇੱਕੀ ਹਜ਼ਾਰ ਰੁਪਏ ਦੇ ਵਿੱਚ।
ਠੀਕ ਹੈ ਗੱਲ। ਠੀਕ ਹੈ।
ਟਾਲੀ ਦੇ ਵਿੱਚ ਬਣਿਆ ਹੋਇਆ, ਪਾਲਿਸ਼ ਇਹਦੇ ਵਿੱਚ ਹੈਵੀ ਕੀਤੀ ਹੋਈ ਅਸੀਂ, ਸਿਰਫ ਵੀਹ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਚਾਰ ਸੀਟਰ ਡਾਈਨਿੰਗ ਟੇਬਲ ਮਿਲ ਜੂਗਾ। ਸਾਰੀ ਬ੍ਰਾਂਡ ਨਿਊ ਕੰਡੀਸ਼ਨ ਆ, ਮਾਈਨਰ ਵੀ ਦਿੱਕਤ ਹੈ ਨਹੀਂ ਇਹਦੇ ਵਿੱਚ, ਸਾਰਾ ਠੋਸ ਬਣਿਆ ਹੋਇਆ ਹੈਗਾ। ਉਵੇਂ ਜੇਕਰ ਤੁਸੀਂ ਆਹ ਦੇਖ ਸਕਦੇ ਹੋ, ਸੋਲਾਂ ਹਜ਼ਾਰ ਰੁਪਏ ਦੇ ਵਿੱਚ ਮਿਲ ਜੂਗਾ ਸਾਰਾ ਤੁਹਾਨੂੰ ਬੈੱਡ ਪੰਜਾਹ ਪਰਸੈਂਟ ਡਿਸਕਾਊਂਟ ਦੇ ਵਿੱਚ, ਜਮਾਂ ਸਸਤੇ ਭਾਅ ਦੇ ਵਿੱਚ।
ਬਹੁਤ ਸਸਤੇ ਭਾਅ ਤੇ ਲਾਏ ਹੋਏ ਨੇ।
ਉਸੇ ਤਰੀਕੇ ਦੀ ਅਲਮਾਰੀ ਆ ਗਈ। ਆਹ ਅਲਮੀਰਾ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਵੀ ਅੱਠ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਮਿਲ ਜੂਗੀ, ਸੋਲਾਂ ਹਜ਼ਾਰ ਰੁਪਏ ਦੇ ਵਿੱਚ ਜਿਹੜੀ ਸੇਲ ਹੁੰਦੀ ਹੈਗੀ।
ਹਾਂਜੀ। ਠੀਕ ਹੈ ਜੀ।
ਉਸੇ ਤਰੀਕੇ ਆਹ ਕੱਲੀ ਕੱਲੀ ਆਈਟਮ ਦੇ ਉੱਤੇ ਆਪਾਂ ਪੰਜਾਹ ਪਰਸੈਂਟ ਦਾ ਡਿਸਕਾਊਂਟ ਲਾ ਚੁੱਕੇ ਹਾਂ।
ਮਤਲਬ ਕਿ ਤੁਹਾਨੇ ਹੁਣ ਸਟਾਕ ਕਲੀਅਰ ਕਰਨਾ, ਦੁਕਾਨ ਵਿਹਲੀ ਕਰਨੀ ਹੈ ਇਸ ਟਾਈਮ।
ਹਾਂ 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 ਜੀ, ਆਪਾਂ ਸਟਾਕ ਕਲੀਅਰ ਕਰਨਾ, ਆਪਾਂ ਜਿਹੜਾ ਨਵਾਂ ਸਟਾਕ ਆ ਉਹ ਲੈ ਕੇ ਆਉਣਾ ਆਪਾਂ। ਤੇ ਇਹ ਸਟਾਕ ਵੀ ਕੋਈ ਜ਼ਿਆਦਾ ਪੁਰਾਣੇ ਨਹੀਂ ਹੈਗਾ, ਆਪਣੇ ਆਹ ਸਾਲ ਦੀ ਸਟਾਕ ਆ ਸਾਰਾ ਇਹ।
ਠੀਕ ਹੈ।
ਤੇ ਉਸੇ ਤਰੀਕੇ ਆ ਜਿਵੇਂ ਪਚਾਸੀ ਸੌ ਰੁਪਏ ਦੇ ਵਿੱਚ ਆਹ ਮਿਲ ਜਾਣਾ ਤੁਹਾਨੂੰ ਐਲ ਈ ਡੀ ਟੇਬਲ, ਤੇ ਇਹ ਵੀ ਸਾਰਾ ਟਾਲੀ ਦੇ ਵਿੱਚ ਬਣਿਆ ਹੋਇਆ ਹੈਗਾ।
ਠੀਕ
ਵੀ ਜਿਹੜੀ ਵੀ ਚੀਜ਼ ਆ ਤੁਹਾਨੂੰ ਕੁਆਲਿਟੀ ਵਾਲੀ ਜਿਹੜੀ ਸਾਡੇ ਕੋਲ ਪਹਿਲਾਂ ਤੁਹਾਨੂੰ ਮਿਲਦੀਆਂ ਨਹੀਂਆਂ, ਸੇਮ ਉਹੀ ਸਾਡਾ ਖੁਦ ਦਾ ਹੀ ਸਟਾਕ ਆ ਇਹ। ਤੇ ਇਹਦੇ ਉੱਤੇ ਅਸੀਂ ਆਫਰ ਲਈ ਹੋਈ ਆ।
ਠੀਕ।
ਜਿਵੇਂ ਉਹ ਤੁਸੀਂ ਡਰੈਸਿੰਗ ਟੇਬਲ ਦੇਖ ਰਹੇ ਹੋ ਬਾਈ, ਉਹ ਇਕੱਤੀ ਹਜ਼ਾਰ ਰੁਪਏ ਦਾ ਸੇਲ ਕਰਦੇ ਸੀ, ਸਾਢੇ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਲੈ ਜਾਓ।
ਹਾਂਜੀ ਹਾਂਜੀ। ਠੀਕ ਹੈ ਗੱਲ।
ਹਾਂ, ਉਸੇ ਤਰੀਕੇ ਦੀ ਅਲਮਾਰੀ, ਜਿਵੇਂ ਉਹ ਅਲਮਾਰੀ ਤੁਸੀਂ ਬਾਰਾਂ ਹਜ਼ਾਰ ਰੁਪਏ ਦੀ ਸੇਲ ਕਰਦੇ ਸੀ, ਜਿਹੜੀ ਛੇ ਹਜ਼ਾਰ ਰੁਪਏ ਦੇ ਵਿੱਚ।
ਬਹੁਤ ਸਸਤੀਆਂ ਲਾਈਆਂ ਹੋਈਆਂ ਨੇ।
ਹਾਂ, ਜਮਾ ਆਫਰ।
ਆਹ ਸੋਫਾ ਕਿਵੇਂ ਲਾਇਆ ਹੋਇਆ ਜੀ?
ਇਹ ਸੋਫਾ ਜਿਹੜਾ ਤੁਸੀਂ ਦੇਖ ਰਹੇ ਹੋ ਨਾ, ਇਹ ਸੱਤ ਸੀਟਰ ਸੋਫਾ ਆ ਗਿਆ, ਤੇ ਇਹ ਹੈਵੀ ਕਢਾਈ ਵਾਲਾ ਕੱਪੜਾ ਇਹਦੇ ਵਿੱਚ ਯੂਜ਼ ਕੀਤਾ ਹੋਇਆ।
ਠੀਕ ਹੈ।
ਫੋਮ ਜਿਹੜੀ ਪਹਿਲਾਂ ਅਸੀਂ ਵਰਤਦੇ ਸੀਗੇ, ਉਹੀ ਸਾਰੀ ਅਸੀਂ ਚੀਜ਼ ਇਹਦੇ ਵਿੱਚ ਵਰਤੀ ਹੋਈ ਹੈਗੀ।
ਠੀਕ ਹੈ।
ਤੇ ਇਹ ਸਿਰਫ ਤੇ ਸਿਰਫ ਤੁਹਾਨੂੰ ਛਿਆਹਠ ਹਜ਼ਾਰ ਰੁਪਏ ਦੇ ਵਿੱਚ ਮਿਲ ਜਾਣਾ,
ਮਤਲਬ ਕਿ ਸਾਰਾ ਸਮਾਨ ਮਿੱਟੀ ਦੇ ਭਾਅ ਵਿੱਚ ਹੀ ਜਾ ਰਹੇ ਹੋ ਤੁਸੀਂ।
ਜਮਾ ਮਿੱਟੀ ਦੇ ਭਾਅ। ਪਰ ਹੈ ਹੀ ਕੱਲੀ ਸਿੰਗਲ ਸਿੰਗਲ ਪੀਸ ਹੈ, ਇਹ ਨਹੀਂ ਹੈਗਾ ਵੀ ਤੁਸੀਂ ਕਹਿ ਦੋਗੇ ਇਹ 'ਚ ਵੀ ਕਸਟਮਾਈਜ਼ ਕਰਵਾਉਣਾ, ਕਲਰ ਹੋਰ ਚਾਹੀਦਾ। ਆਫਰ ਅਸੀਂ ਇਸ ਕਰਕੇ ਲਾਈ ਹੋਈ ਹੈ ਕਿਉਂਕਿ ਇਹਦੇ ਵਿੱਚ ਨਾ ਤਾਂ ਕਸਟਮਾਈਜੇਸ਼ਨ ਆ, ਬਾਕੀ ਜਿਹੜੀ ਚੀਜ਼ ਤੁਹਾਨੂੰ ਦਿਖ ਰਹੀ ਆ ਸੇਮ ਉਹੀ ਕੰਡੀਸ਼ਨ ਦੇ ਵਿੱਚ ਮਿਲੂ। ਤੁਸੀਂ ਆ ਕੇ ਵੀ ਚੈੱਕ ਕਰ ਸਕਦੇ ਹੋ। ਜਿਹੜੀ ਹੁਣ ਆ ਪਿੱਲਰ ਵਾਲਾ ਬੈੱਡ ਆ, ਸਿਰਫ ਬਾਈ ਹਜ਼ਾਰ ਰੁਪਏ ਦਾ ਬੈੱਡ ਆ।
ਠੀਕ,
ਇਹ ਮਾਰ ਉਹ ਲੈ ਜੀ, ਹਾਂ ਉਹ ਉਹੀ ਕੰਮ ਆ ਜਿੰਨੀ ਵੀ ਤੁਸੀਂ ਦੇਖ ਰਹੇ ਹੋ।
ਮਤਲਬ ਕਿ ਜਿਹੜਾ ਪਹਿਲਾਂ ਆ ਗਿਆ ਉਹ ਲੈ ਜੇ ਸਮਾਨ, ਫਸਟ ਕਮ ਫਸਟ ਸਰਵ ਵਾਲਾ ਕੰਮ ਆ। ਠੀਕ ਹੈ,
ਬਾਕੀ ਆਹ ਜਿਹੜੀ ਡਿਸਪਲੇ ਤੁਸੀਂ ਦੇਖ ਰਹੇ ਹੋ, ਇਹ ਕੱਲੀ ਇੰਨੀ ਕੁ ਡਿਸਪਲੇ ਨਹੀਂ ਹੈਗੀ, ਆਪਣੇ ਕੋਲ ਇੱਧਰ ਵੀ ਸਟਾਕ ਪਿਆ।
ਠੀਕ ਹੈ,
ਸਾਡੇ ਕੋਲ ਡਿਸਪਲੇ ਦੀ ਕਮੀ ਕਰਕੇ ਹੀ ਅਸੀਂ ਸਟਾਕ ਕਲੀਅਰ ਕਰ ਰਹੇ ਹਾਂ, ਕਿਉਂਕਿ ਇਹ ਸਾਰਾ ਅਸੀਂ ਕਲੀਅਰ ਕਰਕੇ ਇੱਥੇ ਨਵੀਂ ਡਿਸਪਲੇ ਲਾ ਲਾਂਗੇ।
ਅੱਛਾ,
ਤੇ ਐਦੂ ਘੱਟ ਰੇਟ ਭਾਜੀ ਗਰੰਟੀ ਆ ਪੂਰੇ ਪੰਜਾਬ ਦਾ ਹੀ, ਆਲ ਇੰਡੀਆ ਦੀ ਗਰੰਟੀ ਆ।
ਠੀਕ ਹੈ ਜੀ। ਇਹ ਤਾਂ ਬਹੁਤ ਸਸਤੇ ਲਾਏ ਹੋਏ ਨੇ ਤੁਹਾਨੇ।
ਬਹੁਤ ਸਸਤੇ ਰੇਟਾਂ ਦੇ ਵਿੱਚ ਆ, ਸੇਮ ਕੁਆਲਿਟੀ। ਇਹ ਨਹੀਂ ਹੈਗਾ ਅਸੀਂ ਅਲੱਗ ਤੋਂ ਕਿਤੇ ਲਿਆ ਕੇ ਸਟਾਕ ਕਲੀਅਰ ਕਰ ਰਹੇ ਹਾਂ, ਜਿਹੜਾ ਸਾਡਾ ਖੁਦ ਦਾ ਸਟਾਕ ਆ, ਖੁਦ ਦੀ ਡਿਸਪਲੇ ਸੀ, ਉਹੀ ਅਸੀਂ ਸੇਲ ਆਊਟ ਕਰ ਰਹੇ ਹਾਂ।
ਠੀਕ ਹੈ।
ਤੇ ਜੇ ਕਿਸੇ ਵੀਰ ਨੇ ਇਹ ਸਟਾਕ ਖਰੀਦਣਾ ਹੋਵੇ, ਕੱਲਾ ਕੱਲਾ ਪੀਸ ਆ ਕੇ ਖੁਦ ਵੀ ਚੈੱਕ ਕਰ ਸਕਦਾ, ਆਪਣੀ ਤਸੱਲੀ ਕਰ ਸਕਦਾ। ਦਿੱਤੇ ਗਏ ਨੰਬਰਾਂ ਦੇ ਉੱਤੇ ਅਠਾਨਵੇਂ ਜ਼ੀਰੋ ਬਿਆਲੀ ਬਿਆਲੀ ਜ਼ੀਰੋ ਬਿਆਲੀ ਉੱਤੇ ਕਾਲ ਕਰ ਸਕਦਾ, ਤੇ ਜਾਂ ਫਿਰ ਭਾਈ ਬਰਨਾਲੇ ਸ਼ਹਿਰ ਦੇ ਵਿੱਚ ਵਿਜ਼ਿਟ ਕਰ ਸਕਦਾ।
ਕਿੱਥੇ ਕੁ ਆਪਣੀ ਦੁਕਾਨ ਹੈ?
ਆਪਣੀ ਹੈਗਾ ਪ੍ਰੇਮ ਪ੍ਰਧਾਨ ਮਾਰਕੀਟ, BARNALA WOODS showroom furniture ਦਾ, ਕਿਤੇ ਮਰਜ਼ੀ ਆ ਕੇ ਵਿਜ਼ਿਟ ਕਰ ਸਕਦਾ।
ਠੀਕ ਹੈ,
ਠੀਕ ਹੈ, ਕਾਲ ਕਰ ਸਕਦਾ ਦਿੱਤੇ ਗਏ ਨੰਬਰਾਂ ਦੇ ਉੱਤੇ।
ਠੀਕ ਹੈ ਗੱਲ।
ਕਰ ਦਿਓ ਵੀਡੀਓ ਨੂੰ ਸ਼ੇਅਰ। ਧੰਨਵਾਦ ਜੀ।